ਮਾਈਕ ਕਿੱਥੇ ਆ?
ਚਲ ਕੋਈ ਨਹੀਂ, ਬਿਨਾਂ ਮਾਈਕ ਤੋਂ।
ਆ ਪ੍ਰਧਾਨ ਜੀ, ਅੱਜ ਦੀ ਕਾਂਗਰਸ ਪਾਰਟੀ ਦੀ ਜਿਹੜੀ ਕਾਰਗੁਜ਼ਾਰੀ ਰਹੀ ਹੈ ਜੀ, ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਦੇਖੋ, ਅੱਜ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਪਿਛਲੇ ਦਿਨੇ ਚੋਣਾਂ ਹੋਈਆਂ, ਉਹਨਾਂ ਦਾ ਅੱਜ ਰਿਜ਼ਲਟ ਸੀਗਾ। ਉਸ ਰਿਜ਼ਲਟ ਦੇ ਵਿੱਚ ਕਾਂਗਰਸ ਪਾਰਟੀ ਹਲਕਾ ਜੈਤੋ ਦੇ ਵਿੱਚੋਂ ਬੇਸ਼ੱਕ ਪਛੜ ਗਈ ਹੈਗੀ ਹੈ, ਪਰ ਆਲ ਪੰਜਾਬ ਦੇ ਵਿੱਚ ਜਾਂ ਬਾਕੀ ਜ਼ਿਲ੍ਹਿਆਂ ਦੀ ਗੱਲ ਕਰੀਏ ਸਾਰੇ ਥਾਵਾਂ ਤੋਂ, ਤਾਂ ਕਾਂਗਰਸ ਨੇ ਚੰਗਾ ਜਿਹੜਾ ਉਹਦਾ ਪ੍ਰਦਰਸ਼ਨ ਸੀ, ਉਹ ਚੰਗਾ ਪ੍ਰਦਰਸ਼ਨ ਕੀਤਾ ਹੈ।
ਅੱਛਾ, ਜੈਤੋ ਦੇ ਵਿੱਚ ਕੀ ਕਾਰਨ ਰਿਹਾ ਵੀ ਇੱਕ ਵੀ ਸੀਟ ਕਾਂਗਰਸ ਪਾਰਟੀ ਨੂੰ ਆਈ ਨਹੀਂ ਜੀ?
ਚਲੋ ਦੇਖੋ, ਜੇ ਕਾਂਗਰਸ ਪਾਰਟੀ ਨੂੰ ਨਹੀਂ ਸੀਟ ਆਈਗੀ ਤਾਂ ਵੱਡੀ ਗੱਲ ਅਸਲ 'ਚ ਇੱਥੇ ਦੇਖਣ ਵਾਲੀ ਹੈ ਰਾਜਨੀਤਿਕ ਤੌਰ ਤੇ ਕਿ ਜਿਹੜੀ ਆਮ ਆਦਮੀ ਪਾਰਟੀ ਹੈ, ਜਿਹਦੀ ਸਰਕਾਰ ਸੀਗੀ, ਅਸਲ ਵਿੱਚ ਆਮ ਲੋਕਾਂ ਨੇ ਜਿਹੜੀ ਰਾਜਨੀਤਿਕ ਪਾਰਟੀ ਦੇ ਤੌਰ ਤੇ ਜਿਹੜੀ ਆਮ ਆਦਮੀ ਉੱਭਰੀ ਸੀਗੀ, ਉਹਨੂੰ ਕੇਰਾਂ ਚਾਰ ਸਾਲ ਦੇ ਉਹਦੇ ਕਾਰਗੁਜ਼ਾਰੀ ਦੇ ਉੱਤੇ ਉਹਨੂੰ ਨਕਾਰ ਦਿੱਤਾ ਹੈਗਾ। ਇਹ ਉਹ ਨਕਾਰੀ ਹੋਈ ਜਿਹੜੀ ਵੋਟ, ਉਹਨਾਂ ਨੂੰ ਨਕਾਰਨ ਦੀ ਵੋਟ ਸੀਗੀ, ਉਹ ਕੌ- ਅਕਾਲੀ ਦਲ ਵਾਲੇ ਪਾਸੇ ਨੂੰ ਝੁਕਾ ਕਰ ਗਈ। ਇਸ ਕਰਕੇ ਅਕਾਲੀ ਦਲ ਜਿੱਤ ਗਿਆ ਤੇ ਕਾਂਗਰਸ ਪਛੜੀ ਹੋਈ।
ਕਿਤੇ ਨਾ ਕਿਤੇ ਕਾਂਗਰਸ ਦੀ ਫੁੱਟ ਵੀ ਇਹਦਾ ਕਾਰਨ ਲੱਗਦੀ ਤੁਹਾਨੂੰ?
ਦੇਖੋ, ਘਰਾਂ ਵਿੱਚ ਮਾੜਾ ਮੋਟਾ ਗੁੱਸੇ ਗਿਲੇ ਤਾਂ ਚੱਲਦੇ ਹੀ ਰਹਿੰਦੇ ਹੈਗੇ ਆ, ਹੁੰਦੀਆਂ ਹੀ ਹੈਗੀਆਂ ਗੱਲਾਂ ਇਹ। ਕਿਤੇ ਇਹਦਾ ਵੀ ਕੋਈ ਕਾਰਨ ਕਿਤੇ ਹੋ ਸਕਦਾ ਹੈਗਾ, ਪਰ ਜ਼ਿਆਦਾ ਜਿਹੜਾ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਨਕਾਰਨ ਦਾ ਕਿ- ਕਾਰਨ ਸੀਗਾ, ਉਸ ਕਰਕੇ ਅਕਾਲੀ ਦਲ ਅੱਪ ਹੋ ਗਿਆ ਹੈਗਾ ਤੇ ਆਮ ਆਦਮੀ ਪਾਰਟੀ ਜਿਹੜੀ ਆ ਉਹ ਪਿੱਛੇ ਚਲੀ ਗਈ।
ਨਹੀਂ, ਕਿਤੇ ਨਾ ਕਿਤੇ ਇਹ ਨਹੀਂ ਲੱਗਦਾ ਸਰ ਵੀ ਤੁਸੀਂ ਅਹ, ਹਲਕਾ ਇੰਚਾਰਜ ਹੋ ਤੇ ਤੁਹਾਡੇ ਤੋਂ ਉੱਪਰ ਵੀ ਕਈ ਹੋਰ ਆ ਜਿਹੜੇ ਇਹ ਤੇ ਹੱਕ ਜਮਾਉਂਦੇ ਆ ਤੇ ਅਹ, ਤੁਹਾਡੀਆਂ ਟਿਕਟਾਂ ਦੇ ਕੇ ਬਾਅਦ ਵਿੱਚ ਉਹਨਾਂ ਨੇ ਜਿਹੜੇ ਉਮੀਦਵਾਰ ਉਹਨਾਂ ਦੀ ਕੋਈ ਪੁੱਛ-ਸਾਰ ਵੀ ਨਹੀਂ ਲਈ ਜੀ?
ਚਲੋ ਦੇਖੋ, ਆਉਣ ਵਾਲੇ ਸਮੇਂ 'ਚ ਇਹ ਪਾਰਟੀ ਦਾ ਅ, ਕੰਮ ਹੈਗਾ, ਪਾਰਟੀ ਦੇਖੇਗੀ ਕਿ ਕਿਹੜੇ-ਕਿਹੜੇ ਬੰਦਿਆਂ ਨੇ ਇੱਥੇ ਪਾਰਟੀ ਦੇ ਕੈਂਡੀਡੇਟਾਂ ਦੇ ਲਈ ਖੜੇ ਕਰਨ ਦੇ ਲਈ, ਉਹਨਾਂ ਦੀ ਕੰਪੇਨ ਚਲਾਉਣ ਲਈ ਤੇ ਜੋ ਕੰਮ ਕਰਨਾ ਚਾਹੀਦਾ ਸੀ ਉਹ ਕਿਹਨੇ ਕਿਹਨੇ ਇੱਥੇ ਕੰਮ ਕੀਤਾ ਹੈ। ਇਹ ਪਾਰਟੀ ਦੇ ਅੰਦਰ ਦੀਆਂ ਗੱਲਾਂ ਹੈਗੀਆਂ, ਪਾਰਟੀ ਬੈਠ ਕੇ ਸੋਚੇਗੀ ਤੇ ਪਾਰਟੀ ਕੰਮ ਕਰੇਗੀ ਇਸ ਗੱਲ ਤੇ।
ਇੱਕ ਇੱਕ ਹੋਰ ਸਵਾਲ ਹੈ ਤੁਹਾਡੇ, ਮਤਲਬ ਜਿਸ ਤਰ੍ਹਾਂ ਤੁਸੀਂ ਕੰਪੇਨ ਕਰ ਰਹੇ, ਤੁਸੀਂ ਅਕਾਲੀ ਦਲ ਤੇ ਕਹਿ ਰਹੇ ਹੋ ਕਿ ਅਕਾਲੀ ਦਲ ਨੂੰ ਵੱਧ ਵੋਟ ਪਈ ਹੈ। ਅਕਾਲੀ ਦਲ ਦਾ ਤਾਂ ਇਕੱਲਾ ਸੂਬਾ ਸਿੰਘ ਬਾਦਲ ਹਲਕੇ ਨੂੰ ਦੇਖ ਰਿਹਾ ਸੀਗਾ, ਲੇਕਿਨ ਤੁਹਾਡੀ ਜਿਹੜੀ ਕੰਪੇਨ ਕਾਂਗਰਸ ਦੀ ਹੈਗੀ, ਉਹਨੂੰ ਦੋ ਸਾਬਕਾ ਵਿਧਾਇਕ ਦੇਖ ਰਹੇ ਸੀ, ਤੁਸੀਂ ਹਲਕਾ ਇੰਚਾਰਜ ਦੇਖ ਰਹੇ ਸੀ, ਤੁਹਾਡੇ ਹੋਰ ਵੀ ਅ, ਵੱਡੇ ਨੇਤਾ ਦੇਖ ਰਹੇ ਸੀਗੇ, ਫਿਰ ਵੀ ਕਾਂਗਰਸ ਪਛੜ ਗਈ। ਇਹਦਾ ਵੱਡਾ ਕਾਰਨ ਕੀ ਹੈ?
ਔਰ ਦੇਖੋ, ਸਾਬਕਾ ਦੋ ਐਮਐਲਏ ਸੀਗੇ ਇੱਥੇ, ਹੋਰ ਵੀ ਕੋਈ ਸਾਡੇ ਲੀਡਰ ਸਾਹਿਬਾਨ ਸੀ ਜਿਹੜੇ, ਉਹਨਾਂ ਨੇ ਆਪਣੇ ਤੌਰ ਤੇ ਜ਼ੋਰ ਲਾਇਆ, ਉੱਥੇ ਕੰਮ ਕਾਰ ਕੀਤਾ, ਪਰ ਕਾਗਜ਼ ਭਰਨ ਤੋਂ ਬਾਅਦ ਲਗਭਗ ਉਹ ਸਾਰੇ ਆਪੋ ਆਪਣੇ ਹਲਕਿਆਂ ਵਿੱਚ ਚਲੇ ਗਏ, ਉੱਥੇ ਜਾ ਕੇ ਉਹ ਆਪਣਾ ਕੰਮ ਕਰਦੇ ਰਹੇ। ਇੱਥੇ ਕੋਈ ਨਹੀਂ ਰਿਹਾ। ਇੱਥੇ ਅੱਜ ਵੀ ਜਿਹੜਾ ਸੀਗਾ ਇਹਨੂੰ ਜਿਹੜੀ ਕੈਂਡੀਡੇਟਾਂ ਦੀ ਮਦਦ ਕਰਨ ਦਾ, ਅਸੀਂ ਆਪਣਾ ਜੋ ਮੇਰੀ ਹਲਕਾ ਇੰਚਾਰਜ ਦੇ ਤੌਰ ਦੇ ਤੌਰ ਤੇ ਡਿਊਟੀ ਸੀ, ਮੈਂ ਅੱਡੀ ਚੋਟੀ ਦਾ ਜ਼ੋਰ ਲਾ ਕੇ, ਮੇਰੇ ਸਾਥੀ ਅੱਜ ਮੇਰੇ ਨਾਲ ਖੜੇ ਨੇ, ਇਹਨਾਂ ਨੇ ਦਿਨ ਰਾਤ ਨਾਲ ਕੰਮ ਕਰਕੇ ਸਾਰਾ ਅੱਡੀ ਚੋਟੀ ਦਾ ਜ਼ੋਰ ਲਾ ਕੇ ਅਸੀਂ ਉਹਨਾਂ ਨੂੰ ਜਿਤਾਉਣ ਦੀ ਕੋਸ਼ਿਸ਼ ਕੀਤੀ ਹੈ। ਤੇ ਲੋਕਾਂ ਦਾ ਜਿਹੜਾ ਸ- ਜ- ਫੈਸਲਾ ਹੈ, ਜਿਹੜਾ ਲੋਕਾਂ ਨੇ ਫਤਵਾ ਦਿੱਤਾ ਹੈ, ਠੀਕ ਹੈ, ਅਸੀਂ ਇਹਨੂੰ ਮੰਨਦੇ ਹੈਗੇ ਆ ਕਿ ਲੋਕਾਂ ਦੀ ਮਰਜ਼ੀ ਹੈ।
ਨਹੀਂ ਪ੍ਰਧਾਨ ਜੀ, ਤੁਸੀਂ ਇਹ ਵੀ ਗੱਲ ਮੰਨਦੇ ਹੋ ਵੀ ਕਾਂਗਰਸ ਦੇ ਵਿੱਚ ਫੁੱਟ ਸੀਗੀ ਜੀ?
ਦੇਖੋ, ਮੈਂ ਕਹੀ ਜਾਵਾਂ ਫੁੱਟ ਸੀ, ਫੁੱਟ ਤਾਂ ਜਿਹੜਾ ਕੋਈ ਥਾਂ ਹੀ ਨਹੀਂ ਰਹਿ ਗਿਆ ਜਿੱਥੇ ਮਨੁੱਖ ਦੇ ਵਿੱਚ ਕਿਤੇ ਫੁੱਟ ਨਹੀਂ ਗਈ, ਕੋਈ ਥਾਂ ਹੀ ਨਹੀਂ ਇਸ ਤਰ੍ਹਾਂ ਦਾ।
ਇੱਕ ਤੁਹਾਡੀ ਹੋਰ ਹੈ, ਤੁਸੀਂ ਰਾਮੇਣਾ ਤੋਂ ਇੱਕ ਪਹਿਲਾਂ ਕਾਂਗਰਸੀ ਨੂੰ ਟਿਕਟ ਦੇ ਦਿੰਦੇ ਹੋ, ਉਸ ਤੋਂ ਬਾਅਦ ਵਾਪਸ ਕਰਨ ਲੱਗਦਾ ਕਿਤੇ ਨਾ ਕਿਤੇ ਤੁਹਾਡੇ ਉੱਥੋਂ ਹੀ ਵੱਡਾ ਅਹ, ਰੋਸ ਜ਼ਾਹਰ ਕੀਤਾ ਦੂਜੇ ਤੁਹਾਡੇ।
ਦੇਖੋ, ਇਹ ਪਾਰਟੀ ਦਾ ਇਹ ਫੈਸਲਾ ਸੀਗਾ, ਪਾਰਟੀ ਨੇ ਉੱਤੇ ਜ਼ਿਲ੍ਹਾ ਪ੍ਰਧਾਨ ਜੀ ਨੇ ਜਾਂ ਹੋਰ ਆਗੂਆਂ ਨੇ ਟਿਕਟ ਦਿੱਤੀ ਤੇ ਉਹ ਪਾਰਟੀ ਵਾਲਿਆਂ ਨੇ ਉੱਥੇ ਫੈਸਲਾ ਕੀਤਾ ਵੀ ਉੱਥੋਂ ਨਹੀਂ ਕੱਟਣੀ ਉਹਦੀ, ਨਹੀਂ ਦੇ ਟਿਕਟ ਦੇਣੀ ਉਹਨੂੰ, ਇਹ ਪਾਰਟੀ ਦੇ ਕਰਕੇ ਹੋਇਆ।
ਤੁਹਾਡੇ ਕਿੰਨੇ ਉਮੀਦਵਾਰ ਖੜੇ ਹੋਏ ਸੀ ਕੁੱਲ?
ਸਾਡੇ ਅਠਾਰਾਂ ਉਮੀਦਵਾਰ ਸੀ, ਇੱਕੀ ਇੱਕੀ ਦੀ ਮੌਜੂਦ।
ਇੱਕੀ ਉਮੀਦਵਾਰ।
ਹਾਂਜੀ।
ਤੁਸੀਂ ਕਿਹਾ ਜੀ ਲੋਕ ਕਾਂਗਰਸ ਅ, ਆਮ ਆਦਮੀ ਪਾਰਟੀ ਤੋਂ ਨਾ ਖੁਸ਼ ਹੋ ਕੇ ਅਕਾਲੀ ਦਲ ਵੱਲ ਗਏ ਆ, ਤੇ ਉਹ ਜਿਹੜੇ ਲੋਕ ਨਾ ਖੁਸ਼ ਹੋਏ ਆ, ਉਹ ਕਾਂਗਰਸ ਵੱਲ ਕਿਉਂ ਨਹੀਂ ਆਏ?
ਹੂੰ। ਚਲੋ, ਕੁਝ ਕਾਰਨ ਹੋ ਗਿਆ, ਕੋਈ ਰੁਝੇਵਾਂ ਹੋ ਸਕਦਾ ਲੋਕਾਂ ਦਾ, ਕੋਈ ਮਨ ਹੈ, ਇਹ ਉਹਦਾ ਹੱਕ ਹੈ, ਅਧਿਕਾਰ ਹੈ ਬੰਦੇ ਦਾ। ਉਹ ਕਿਉਂ ਚਲੇ ਗਏ ਇਹ ਤਾਂ ਲੇਖੇ ਜੋਖੇ ਦੀ ਗੱਲ ਹੈ, ਅਗਲੇ ਸਮੇਂ ਲੇਖਾ ਜੋਖਾ ਕਰਾਂਗੇ। ਪਰ ਮੈਂ ਹਲਕਾ ਇੰਚਾਰਜ ਹੋਣ ਦੇ ਨਾਤੇ ਕਾਂਗਰਸ ਪਾਰਟੀ ਨੇ ਮੈਨੂੰ ਇੱਥੇ ਪਿਛਲੇ ਸਮੇਂ ਇਲੈਕਸ਼ਨ ਲੜਾਇਆ, ਮੈਂ ਅੱਜ ਵੀ ਕਾਂਗਰਸ ਪਾਰਟੀ ਦਾ ਹੋਲ ਟੈਂਬਰ ਹਾਂ। ਅਗਲੇ ਸਮੇਂ ਤੇ ਵੀ ਮੈਂ ਪਾਰਟੀ ਲਈ ਹਮੇਸ਼ਾ ਹੀ ਹੋਲ ਟੈਂਬਰ ਦੇ ਤੌਰ ਤੇ ਕੰਮ ਕਰਦਾ ਰਹਾਂਗਾ। ਮੈਂ ਪਾਰਟੀ ਦੇ ਹਿੱਤਾਂ ਲਈ, ਪਾਰਟੀ ਦੇ ਵਿਕਾਸ ਲਈ ਹਮੇਸ਼ਾ ਕੰਮ ਕੀਤਾ ਤੇ ਮੈਂ ਪਾਰਟੀ ਦੇ ਵਿਕਾਸ ਲਈ ਹਮੇਸ਼ਾ ਕੰਮ ਕਰਦਾ ਰਹਾਂਗਾ।
ਜੋ ਪਾਰ- ਜੋ ਪਾਰਟੀ ਤੋਂ ਹੁਣ ਗਲਤੀਆਂ ਹੋਈਆਂ ਜੀ, ਕੀ ਇਹਨਾਂ ਨੂੰ ਸੁਧਾਰੋਗੇ ਹੁਣ ਅਗਲੀ ਵਾਰ ਜਾਂ ਕਿਸ ਤਰ੍ਹਾਂ ਦੇਖਦੇ ਹੋ?
ਮੈਂ ਦੇਖੋ, ਜੋ ਗਲਤੀਆਂ ਹੋਈਆਂ ਹੁੰਦੀਆਂ ਉਹਨਾਂ ਦਾ ਲੇਖਾ ਜੋਖਾ ਤਾਂ ਹੁੰਦਾ ਹੀ ਹੈ। ਜੋ ਪਾਰਟੀ ਦੀਆਂ ਜੋ ਤਲਾ ਲੀਡਰਸ਼ਿਪ ਨੇ ਦੇਖਣਾ ਹੈਗਾ ਕਿ ਕਿੱਥੇ ਕਿੱਥੇ ਨੁਕਸ ਰਹੇ ਹੈ, ਜਿੱਥੇ ਕਿਤੇ ਨੁਕਸ ਰਹੇ ਹੋਣ ਉਹਨਾਂ ਨੂੰ ਠੀਕ ਕਰਨਾ ਚਾਹੀਦਾ ਹੈ ਤੇ ਅਸੀਂ ਠੀਕ ਕਰਾਂਗੇ। ਮੈਂ ਸਾਰੇ ਸਾਥੀਆਂ ਦਾ, ਸਾਰੇ ਵਰਕਰਾਂ ਦਾ ਫਿਰ ਵੀ ਆਪਣੇ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ ਤੇ ਉਹਨਾਂ ਤੋਂ ਆਸ ਕਰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਾਂਗਰਸ ਪਾਰਟੀ ਵਿੱਚ ਜੋ ਵੀ ਕੋਈ ਮਾੜੀ ਮੋਟੀ ਨਿੱਕੀ ਮੋਟੀ ਕਮੀ ਕਮਜ਼ੋਰੀ ਹੋਵੇਗੀ, ਇਹਨੂੰ ਦੂਰ ਕਰਕੇ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਸਤਾਈ ਦੀਆਂ ਚੋਣਾਂ ਉਹਦੀ ਤਿਆਰੀ ਵਿੱਚ ਰੁੱਝਾਂਗੇ ਤੇ ਫਿਰ ਆਉਣ ਵਾਲੇ ਸਮੇਂ ਜਿਹੜੀ ਸਰਕਾਰ ਬਣੇਗੀ ਪੰਜਾਬ 'ਚ ਉਹਦਾ ਜੈਤੋ ਹਲਕੇ ਤੋਂ ਬਣਦਾ ਹਿੱਸਾ ਪਾਵਾਂਗੇ।
ਧੰਨਵਾਦ ਸਰ।
ਇੱਕ ਕਹਿੰਦੇ ਆਰਓ ਸਾਹਿਬ ਨੇ ਬਹੁਤ ਧੱਕਾ ਕੀਤਾ ਜੀ, ਇਹਦੇ ਕੋਈ ਅ, ਬੰਦੇ ਨੂੰ ਅੰਦਰ ਆਉਣ ਨਹੀਂ ਦਿੱਤਾ ਗਾ, ਤੇ ਉਸ ਤੇ ਕੀ ਕਹੋਗੇ ਨਵੀਨ ਜੀ?
ਉਹ ਸੁਭਾਅ ਦੀ ਗੱਲ ਸੀਗੀ ਤੇ ਜਿਹੜੋ ਇੱਥੋਂ ਆਪਣੇ ਅਕਾਊਂਟਿੰਗ ਏਜੰਟ ਸੀਗੇ, ਉਹਨਾਂ ਨੂੰ ਕਾਂਗਰਸ ਪਾਰਟੀ ਦੇ ਤੇ ਅਕਾਲੀ ਦਲ ਵਾਲਿਆਂ ਨੂੰ ਉਹਨਾਂ ਨੂੰ ਬਾਹਰ ਰੋਕੀ ਰੱਖਿਆ। ਚਲੋ ਰੌਲਾ ਰੱਪਾ ਪਿਆ ਤਾਂ ਉਹਨਾਂ ਨੇ ਅੰਦਰ ਆਉਣ ਦਿੱਤਾ। ਮੇਰੇ ਨਾਲ ਵੀ ਕਾਫੀ ਉੱਥੇ ਅੱਧਾ ਘੰਟਾ ਘੱਟੋ ਘੱਟ ਬਹਿਸ ਵਸਾਈ ਹੁੰਦੀ ਰਹੀ ਕਿ ਅੰਦਰ ਨਹੀਂ ਜਾਣ ਦੇਵਾਂਗੇ। ਚਲੋ ਬਾਹਰ ਫਿਰ ਆਰਓ ਸਾਹਿਬ ਨੇ ਅੰਦਰ ਉੱਥੇ ਜਾ ਕੇ ਸਮੇਂ ਨੂੰ ਕਿਹਾ ਕਿਹਾ ਵੀ ਭਾਈ ਇਹਨਾਂ ਨੂੰ ਅੰਦਰ ਜਾਣ ਦਿਓ, ਹਲਕਾ ਇੰਚਾਰਜ ਨੇ ਕਾਂਗਰਸ ਪਾਰਟੀ ਦੇ, ਇਸ ਕਰਕੇ ਅਸੀਂ ਅੰਦਰ ਆ ਗਏ। ਉਹਨਾਂ ਨੇ ਸਰਟੀਫਿਕੇਟ ਬਣਾਤਾ ਤੇ ਅਸੀਂ ਸਾਰਾ ਦਿਨ ਇੱਥੇ ਬੈਠੇ ਰਹੇ ਹਾਂ, ਕੋਈ ਪ੍ਰੋਬਲਮ।
ਠੀਕ ਹੈ ਸਰ, ਧੰਨਵਾਦ ਜੀ।